ਧੋ ਦੂੰ ਮੈਂ ਇਹਦੇ ਧੋਣੇ, ਖੋਲ ਦੂੰ ਇਹਦੇ ਮੈਂ ਪੋਤੜੇ। ਉਹ ਤਾਂ ਸਿੱਧਾ ਹੋ, ਮੈਂ ਵੀ ਜੱਟਾਂ ਦਾ ਪੁੱਤ ਆ, ਭੁੱਲਰਾਂ ਦਾ, ਵੱਡੀ ਸਰਹਾਲੀ ਵਾਲਿਆਂ ਦਾ। ਲਾਲਜੀਤ ਭੁੱਲਰ ਵੀ ਲਾਹੌਰੀਆ ਜੱਟ ਆ। ਜੇ ਇਹਦੇ ਲਾਈਵ ਉਹਨਾਂ ਲੁੱਕ ਪੈਂਦੀ ਆ, ਜੇ ਇਹਦੇ ਲਾਈਵ ਉਹਨਾਂ ਕੰਮ ਸੌਰਤੇ ਆ, ਤੇ ਭਰਾਵੋ ਇਹਨੂੰ ਲੈ ਜਾਓ ਆਪਦੇ ਘਰੇ, ਫਿਰ ਕੀਤਾ ਤੁਹਾਡੇ ਕੋਠੇ ਵੀ ਪੈ ਜਾਣੇ ਤੇ ਲਾਈਵ ਹੋਣ ਹੈ। ਸਮੁੱਚਾ ਕੇਡਰ, ਹਲਕਾ ਪੱਟੀ ਦੇ ਜਿੰਨੇ ਵੀ ਮੇਰੇ ਸਾਥੀ, ਮੇਰੀਆਂ ਭੈਣਾਂ, ਜਿੰਨੇ ਵੀ ਸਾਥੀ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੇ ਆਓ ਵਿਚਾਰਾਂ ਦੀ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਮੈਂ ਜਿੱਡੇ ਵੱਡੇ ਰੁਤਬੇ ਤੇ ਮੈਨੂੰ ਬਾਬੇ ਨਾਨਕ ਨੇ, ਅਕਾਲ ਪੁਰਖ ਵਾਹਿਗੁਰੂ, ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੇ ਬਹਾਇਆ, ਮੈਂ ਰਿਣੀ ਆ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ। ਮੈਂ ਕਿਸੇ ਬੰਦੇ ਦਾ ਜਵਾਬ ਨਹੀਂ ਹਾਂ ਦੇਣਾ ਚਾਹੁੰਦਾ, ਪਰ ਉਹ ਜਿਵੇਂ ਕਹਿੰਦੇ ਆ ਨਾ, ਜਦੋਂ ਪਹਿਲਾਂ ਡੰਡੀ ਪੈਂਦੀ ਆ, ਲੋਕ ਲੰਘਣਾ ਸ਼ੁਰੂ ਕਹਿੰਦੇ ਆ, ਡੰਡੀ ਪੈਂਦੀ ਪੈਂਦੀ ਉਹ ਵੱਡਾ ਪਹੀਆ ਬਣ ਜਾਂਦਾ ਤੇ ਲੋਕ ਮੁੜ ਕੇ ਉਹਨੂੰ ਦੱਸਣ ਲੱਗ ਪੈਂਦੇ ਵੀ ਇੱਥੇ ਸਰਕਾਰੀ ਰਸਤਾ ਹੈ। ਇਸੇ ਤਰ੍ਹਾਂ ਹੀ ਇੱਥੋਂ ਜਿਹੜਾ ਐਮਐਲਏ ਹਰਮਿੰਦਰ ਸਿੰਘ ਗਿੱਲ, ਉਹਨੇ ਜਿੱਥੇ ਵੀ ਮੀਟਿੰਗ ਕਰਦਾ ਬੜਾ ਮੇਰਾ ਨਾਂ ਲਾਪਦਾ, ਕੋਈ ਗੱਲ ਕਰਦਾ ਕਿਸੇ ਨੂੰ ਸ਼ਾਮਲ ਕਰਦਾ, ਬੰਦਾ ਭਾਵੇਂ ਬੀਜੇਪੀ ਚੋਂ ਸ਼ਾਮਲ ਕਰੇ, ਭਾਵੇਂ ਕਾਂਗਰਸ ਵਾਲੇ ਨੂੰ ਸਰੋਪਾ ਪਾ ਲੇ ਤੇ ਭਾਵੇਂ ਕੋਈ ਅਕਾਲੀ ਸ਼ਾਮਲ ਕਰੇ, ਉਹਨੇ ਇੱਕੋ ਗੱਲ ਕਰਨੀ ਆ, ਲਾਲਜੀਤ ਭੁੱਲਰ ਨਾ ਹੀ ਇਹ ਬੰਦਾ, ਇਹ ਬਦਲਾਅ ਤੋਂ ਤੰਗ ਹੋ ਕੇ ਤੇ ਇਹ ਮੇਰੇ ਨਾਲ ਆ ਗਿਆ, ਕਾਂਗਰਸ ਨਾਲ ਆ ਗਿਆ। ਉਹ ਤੈਨੂੰ ਪੰਜ ਸਾਲ ਲੋਕਾਂ ਨੇ ਵੇਖਿਆ ਤਾਕਤ ਦੇ ਵਿੱਚ, ਤੇ ਜਿਹੜੀਆਂ ਇਹ ਗੱਲਾਂ ਕਰਦਾ ਉਹਨਾਂ ਗੱਲਾਂ ਦਾ ਮੈਂ ਤੱਥਾਂ ਦੇ ਆਧਾਰ ਤੇ ਜਵਾਬ ਦਊਂਗਾ। ਇਹ ਆਂਦਾ ਵੀ ਲਾਲਜੀਤ ਭੁੱਲਰ ਨੇ ਬੱਚੇ ਚੰਡੀਗੜ੍ਹ ਪੜ੍ਹਨੇ ਪਾਤੇ ਆ। ਉਹ ਭਰਾਵੋ, ਤੁਸੀਂ ਸਾਰੇ ਮੈਨੂੰ ਚੰਗੀ ਤਰ੍ਹਾਂ ਜਾਣਦੇ ਜੇ, ਮੇਰੇ ਪਿਓ ਨੂੰ, ਦਾਦਿਆਂ ਨੂੰ, ਸਾਡੇ ਪਰਿਵਾਰ ਨੂੰ ਚੰਗੀ ਤਰ੍ਹਾਂ ਜਾਣਦੇ, ਸਾਡੇ ਸਾਰੇ ਭੁੱਲਰ ਪਰਿਵਾਰ ਨੂੰ। ਬਾਬੇ ਨਾਨਕ ਦੀ ਕਿਰਪਾ, ਮੈਂ ਕੋਈ ਇਹ ਮਾਣ ਨਾਲ ਜਾਂ ਹੰਕਾਰ ਨਾਲ ਨਹੀਂ ਗੱਲ ਕਰਨ ਲੱਗਾ, ਇਹ ਮੈਂ ਉਹਦੀ ਗੱਲ ਦਾ ਜਵਾਬ ਦੇਣ ਲੱਗਾ। ਬਾਬੇ ਨਾਨਕ ਦੀ ਕਿਰਪਾ, ਤੁਹਾਡੇ ਭਰਾ ਕੋਲ ਸੱਠ ਕਿੱਲੇ ਜ਼ਮੀਨ ਹੈ ਤੇ ਦੋ ਆੜਤਾਂ, ਬੜੀ ਕਿਰਪਾ ਸੱਚੇ ਪਾਤਸ਼ਾਹ ਦੀ, ਚੰਗਾ ਕਾਰੋਬਾਰ ਆ। ਮੇਰੇ ਪਿਤਾ ਜੀ ਬੈਂਕ ਚੋਂ ਮੈਨੇਜਰ ਰਿਟਾਇਰ ਹੋਏ ਆ। ਸੱਚੇ ਪਾਤਸ਼ਾਹ ਦੀ ਕਿਰਪਾ, ਮੇਰੇ ਮਾਤਾ ਪਿਤਾ ਦੋਵੇਂ ਕੈਨੇਡਾ ਪੀਆਰ ਨੇ। ਮੈਂ ਬਾਬੇ ਨਾਨਕ ਦੀ ਕਿਰਪਾ ਦਾ ਸਦਾ ਰਿਣੀ ਰਹੂੰਗਾ। ਜੋ ਕੋਈ ਦਿੱਤਾ ਇਹ ਬਾਬੇ ਨਾਨਕ ਨੇ ਦਿੱਤਾ। ਤੇ ਵੇਖੋ, ਸੱਚੇ ਪਾਤਸ਼ਾਹ ਦੀ ਕਿਰਪਾ ਚਾਹੀਦੀ ਆ। ਲਾਲਜੀਤ ਭੁੱਲਰ ਨੇ ਚੰਡੀਗੜ੍ਹ ਹੀ ਬੱਚੇ ਪਾਏ, ਕੋਈ ਇਹ ਤਾਂ ਨਹੀਂ ਵੀ ਕੈਨੇਡਾ ਅਮਰੀਕਾ ਭੇਜਤੇ ਆ, ਪੰਜਾਬ ਦਾ ਹੀ ਹਿੱਸਾ ਚੰਡੀਗੜ੍ਹ ਆ। ਤੇ ਚੰਡੀਗੜ੍ਹ ਕਿਉਂ ਪਾਏ ਭਰਾਵੋ? ਮੈਨੂੰ ਕਈ ਵਾਰ ਬੱਸਾਂ ਦੇ ਡਰਾਈਵਰਾਂ ਨੇ ਆ ਕੇ ਦੱਸਣਾ, ਇੱਕ ਸਾਲ ਮੇਰੇ ਬੱਚੇ ਮੰਤਰੀ ਬਣਨ ਤੋਂ ਬਾਅਦ ਇੱਥੇ ਪੱਟੀ ਠੱਕਰਪੁਰੇ ਸਕੂਲ ਦੇ ਵਿੱਚ ਹੀ ਪੜ੍ਹੇ ਆ। ਮੈਂ ਬੱਚਿਆਂ ਨੂੰ ਚੰਡੀਗੜ੍ਹ ਨਹੀਂ ਪਾਉਣਾ ਚਾਹੁੰਦਾ, ਬੱਚਿਆਂ ਦੀ ਪੜ੍ਹਾਈ ਇੱਥੇ ਵੀ ਵਧੀਆ ਸੀ ਠੱਕਰਪੁਰੇ, ਕੋਈ ਮਾੜਾ ਨਹੀਂਗਾ ਸਕੂਲ, ਸੈਕਰਡ ਹਾਰਟ Cambridge school, central convent, Shaheed Bhagat school, Shri Harkrishan public school, ਇਹ ਸਾਰੇ ਸਕੂਲ ਬੜੇ ਵਧੀਆ ਸਾਡੇ ਇਲਾਕੇ ਦੇ ਵਿੱਚ, ਬੜੀ ਵਧੀਆ ਇੱਥੇ ਵਿੱਦਿਆ, ਬੜੀ ਵਧੀਆ ਸਿੱਖਿਆ ਦਿੱਤੀ ਜਾਂਦੀ ਆ। ਉਹ ਸਕੂਲ ਦੇ ਵਿੱਚ ਜਿਹੜੇ ਬੱਸਾਂ ਦੇ ਡਰਾਈਵਰ ਲੱਗੇ ਆ, ਉਹਨਾਂ ਕਈ ਵਾਰ ਮੈਨੂੰ ਆ ਕੇ ਦੱਸਣਾ ਕਿ ਕਈ ਵਾਰ ਸਾਨੂੰ ਕਈ ਬੰਦੇ, ਕਈ ਨੌਜਵਾਨ, ਕਈ ਅਣਪਛਾਤੇ ਬੰਦੇ ਪੁੱਛਦੇ ਵੀ ਮੰਤਰੀ ਸਾਹਿਬ ਦੇ ਬੱਚੇ ਕਿਹੜੀ ਬੱਸ ਤੇ ਆਉਂਦੇ ਆ, ਇਸ ਬੱਸ ਤੇ ਆਉਂਦੇ ਆ। ਹੋ ਸਕਦਾ ਕੋਈ ਵੈਸੇ ਹੀ ਪੁੱਛਦਾ ਹੋਵੇ ਵੀ ਜਿਵੇਂ ਬੰਦਾ ਕੋਈ ਵੱਡੀ ਕੁਰਸੀ ਤੇ ਵੱਡੇ ਪੱਦ ਤੇ ਆ ਜਾਂਦਾ ਤੇ ਹਰੇਕ ਨੂੰ ਹੁੰਦਾ ਵੀ ਅਸੀਂ ਮੰਤਰੀ ਦੇ ਬੱਚੇ ਨੂੰ ਮਿਲ ਲਈਏ ਜਾਂ ਉਹਦੇ ਨਾਲ ਫੋਟੋ ਲਵਾ ਲਈਏ ਜਾਂ ਉਹਨੂੰ ਹੈਲੋ ਹਾਏ ਕਰ ਲਈਏ, ਹੱਥ ਹੀ ਮਿਲਾ ਲਈਏ ਬੱਚੇ ਨਾਲ। ਜਿਵੇਂ ਮੇਰਾ ਸੁਭਾਅ ਵੀ ਮੈਂ ਬੱਚਿਆਂ ਨੂੰ ਮਿਲਦਾ ਰਹਿਣਾ, ਪਰ ਹੋ ਸਕਦਾ ਕੋਈ ਗਲਤ ਕੰਮ ਕਰਨ ਵਾਲਾ ਜਾਂ ਕੋਈ ਕਿਡਨੈਪ ਕਰਨ ਵਾਲਾ ਜਾਂ ਕੋਈ ਵਾਰਦਾਤ ਕਰਨ ਵਾਲਾ ਵੀ ਹੋ ਸਕਦਾ। ਉਹਨਾਂ ਗੱਲਾਂ ਨੂੰ ਵੇਖਦਿਆਂ, ਉਹਨਾਂ ਬੱਸਾਂ ਦੇ ਡਰਾਈਵਰਾਂ ਦੀਆਂ ਗੱਲਾਂ ਸੁਣ ਕੇ ਮੈਂ ਸਿਕਿਉਰਿਟੀ ਵਾਲੇ ਪੱਖੋਂ, ਕਿਉਂਕਿ ਅੱਜ ਆਪਾਂ ਹੈਗਾ ਮੈਂ ਆਮ ਘਰ ਦਾ ਆਮ ਇਨਸਾਨ ਹੀ ਅੱਜ ਵੀ, ਪਰ ਜਿਹੜਾ ਰੁਤਬਾ ਤੁਹਾਂ ਦਿੱਤਾ, ਪੰਜਾਬ ਦਾ ਵਜ਼ੀਰ ਬਣਾਇਆ ਪੱਟੀ ਵਾਲਿਓ, ਉਹਦੇ ਕਰਕੇ ਯਾਰ ਸਾਡੀ ਸੇਫਟੀ ਵੀ ਜ਼ਰੂਰੀ ਆ, ਪਰਿਵਾਰ ਦੀ ਸੇਫਟੀ ਤੇ ਜ਼ਰੂਰੀ ਆ ਕਿ ਨਹੀਂ ਜ਼ਰੂਰੀ? ਮੈਂ ਉਸੇ ਸੇਫਟੀ ਕਰਕੇ ਵਜ਼ੀਰ ਤੇ ਮੈਂ ਦੋ ਹਜ਼ਾਰ ਬਾਈ ਚ ਹੀ ਬਣ ਗਿਆ। ਮੇਰੇ ਬੱਚੇ ਮੇਰੇ ਵਜ਼ੀਰ ਬਣਨ ਤੋਂ ਬਾਅਦ ਇੱਕ ਸਾਲ ਇੱਥੇ ਠੱਕਰਪੁਰੇ ਪੜ੍ਹਦੇ ਰਹੇ। ਜਦੋਂ ਵਾਰ-ਵਾਰ ਅਣਪਛਾਤੇ ਬੰਦੇ ਡਰਾਈਵਰਾਂ ਨੂੰ ਪੁੱਛਦੇ ਰਹੇ ਵੀ ਮੰਤਰੀ ਦੇ ਬੱਚੇ ਐ ਬੱਸ ਤੇ ਆਉਂਦੇ ਆ, ਮੰਤਰੀ ਦੇ ਬੱਚੇ ਐ ਬੱਸ ਤੇ ਆਉਂਦੇ ਕਿ ਕਾਰ ਤੇ ਛੱਡ ਕੇ ਜਾਂਦੇ ਆ। ਫੇਰ ਮੈਂ ਆਪਦੇ ਬੱਚਿਆਂ ਨੂੰ ਅਗਲੇ ਸਾਲ ਸਿਕਿਉਰਿਟੀ ਨੂੰ ਮੁੱਖ ਰੱਖਦਿਆਂ ਦੱਸਣਾ ਚਾਹੁੰਦਾ, ਮੈਂ ਦੋ ਹਜ਼ਾਰ ਵੀਹ ਤੋਂ ਜਦੋਂ ਤੁਰਿਆ, ਰਾਤ ਦਿਨ ਮਿਹਨਤ ਕੀਤੀ, ਰਾਤ ਦੇ ਦੋ ਦੋ ਵਜੇ ਤੱਕ ਲੋਕਾਂ ਦੇ ਵਿੱਚ ਰਹਿਣਾ, ਰੋਟੀ ਵੀ ਨਾ ਖਾਣੀ, ਭੁੱਖ ਤੇ ਉਤਰਾ ਹੀ ਤੁਰੇ ਫਿਰਨਾ। ਮੇਰੇ ਲੀਵਰ ਦੇ ਵਿੱਚ ਡਿਫੈਕਟ ਪੈ ਗਿਆ। ਮੈਂ ਗੱਡੀ ਦੇ ਵਿੱਚ ਵੀ ਬਵਾਂ, ਜੇ ਮੈਂ ਸ਼ੀਸ਼ਾ ਬੰਦ ਕਰਾਂ, ਭਾਵੇਂ ਹੋਵੇ ਗਰਮੀ ਤੇ ਭਾਵੇਂ ਸਿਆਲ, ਮੈਂ ਜੇ ਸ਼ੀਸ਼ਾ ਬੰਦ ਕਰ ਲਾਂ, ਮੈਨੂੰ ਉਸੇ ਵੇਲੇ ਉਲਟੀ ਆਉਣ ਪੈ ਜਾਂਦੀ ਆ ਜਾਂ ਸਫੋਕੇਸ਼ਨ ਜੀ ਹੋਣ ਲੱਗ ਪੈਂਦੀ, ਜਿਵੇਂ ਆਕਸੀਜਨ ਦੀ ਘਾਟ ਹੋ ਜਾਂਦੀ ਆ, ਆਪੋ ਆਪਣਾ ਸਰੀਰ ਹੁੰਦਾ। ਮੈਨੂੰ ਲੀਵਰ ਦੀ ਪ੍ਰੋਬਲਮ ਕਰਕੇ ਹਮੇਸ਼ਾ ਭਾਵੇਂ ਗਰਮੀ ਹੋਵੇ ਤੇ ਭਾਵੇਂ ਸਿਆਲ, ਮੈਨੂੰ ਸ਼ੀਸ਼ਾ ਖੁੱਲਾ ਰੱਖ ਕੇ ਬਹਿਣਾ ਪੈਂਦਾ। ਤੇ ਜਦੋਂ ਮੈਂ ਗੱਡੀ ਦਾ ਜ਼ਿਆਦਾ ਸਫ਼ਰ ਕਰਦਾ, ਅੱਖਾਂ ਦੇ ਵਿੱਚ ਕਈ ਵਾਰ ਨੀਂਦ ਹੁੰਦੀ ਆ, ਚਿਹਰਾ ਲੱਥਿਆ ਲੱਥਿਆ, ਉਹ ਵੇਖਣ ਵਾਲੇ ਨੂੰ ਵਾਕਈ ਲੱਗਦਾ ਵੀ ਪਤਾ ਨਹੀਂ ਕੀ ਗੱਲ ਹੈ, ਚਿਹਰਾ ਕਿਵੇਂ ਦਾ। ਪਰ ਭਰਾਵੋ, ਤੁਸੀਂ ਸਾਰੇ ਮੇਰੇ ਨਾਲ ਰਹਿੰਦੇ ਜੇ, ਤੁਸੀਂ ਸਾਰੇ ਮੇਰੇ ਕੋਲ ਰਹਿੰਦੇ ਰਾਤ ਦੇ ਦੋ ਦੋ ਵਜੇ ਤੱਕ। ਜਿਹੜਾ ਬੰਦਾ ਨਸ਼ਾ ਕਰਨ ਵਾਲਾ, ਉਹ ਪਹਿਲੀ ਤਾਂ ਗੱਲ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ, ਜਿਵੇਂ ਹਰਮਿੰਦਰ ਗਿੱਲ ਠੱਗੀਆਂ ਮਾਰਦਾ ਰਿਹਾ, ਉਹ ਬੰਦਾ ਠੱਗੀਆਂ ਮਾਰਨੀਆਂ ਸ਼ੁਰੂ ਕਰ ਦਿੰਦਾ। ਇੰਨੇ ਬੰਦੇ ਬੈਠੇ ਨੇ, ਕਦੀ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿਸੇ ਰੈਲੀ ਲਈ ਖਰਚਾ ਕਿਸੇ ਤੋਂ ਮੰਗਿਆ ਹੋਵੇ, ਕਿਸੇ ਤੋਂ ਆਪਦੀ ਗੱਡੀ 'ਚ ਤੇਲ ਪਾਉਣ ਲਈ ਪੈਸੇ ਮੰਗੇ ਹੋਣ, ਕਿਸੇ ਤੋਂ ਆਪਦੇ ਪਰਿਵਾਰ ਦੇ ਜਾਂ ਆਪਦੇ ਲਈ ਕੱਪੜਿਆਂ ਲਈ ਪੈਸੇ ਮੰਗੇ ਹੋਣ। ਤੂੰ ਮੁੰਡੇ ਦਾ ਵਿਆਹ ਕੀਤਾ, ਮੁੰਡੇ ਦੇ ਵਿਆਹ ਤੇ ਪੱਟੀ ਮੰਡੀ ਤੇ ਪੱਟੀ ਹਲਕੇ ਦੇ ਜਿੰਨੇ ਇੰਸਪੈਕਟਰ ਸੀ, ਸਾਰੇ ਇੰਸਪੈਕਟਰਾਂ ਨੂੰ ਇਹਨੇ ਧੱਕੇ ਨਾਲ ਪੰਜ ਪੰਜ ਲੱਖ ਰੁਪਈਆ ਲਿਆ, ਪੰਜ ਪੰਜ ਲੱਖ ਰੁਪਈਆ ਲਿਆ। ਮੈਂ ਆਪ ਆੜਤੀਆਂ, ਮੈਨੂੰ ਇੱਕ ਇੱਕ ਗੱਲ ਦਾ ਪਤਾ।
ਮੈਂ ਆੜਤੀਆ ਸਾਂ, ਇਹਨੇ ਇੰਸਪੈਕਟਰਾਂ ਤੋਂ ਧੱਕੇ ਨਾਲ ਪੰਜ ਪੰਜ ਲੱਖ ਰੁਪਈਆ ਲਿਆ ਵੀ ਮੈਂ ਮੁੰਡੇ ਦਾ ਵਿਆਹ ਕਰਨਾ ਆ। ਤੇ ਇੰਸਪੈਕਟਰਾਂ ਨੇ ਕਿਹਾ ਵੀ ਜੇ ਅਸੀਂ ਤੈਨੂੰ ਪੰਜ ਪੰਜ ਲੱਖ ਰੁਪਈਆ ਦਿੱਤਾ ਤੇ ਉਹ ਪੈਸੇ ਸਾਨੂੰ ਆੜਤੀਆਂ ਤੋਂ ਲੈਣੇ ਪੈਣੇ ਆ, ਅਸੀਂ ਤੈਨੂੰ ਕਣਕ ਆਪਦੀ ਵੱਢ ਕੇ ਜਾਂ ਆਪਦੀਆਂ ਤਨਖਾਹਾਂ ਚੋਂ ਪੰਜ ਲੱਖ ਰੁਪਈਆ ਨਹੀਂ ਦੇ ਸਕਦੇ। ਤੇ ਭਰਾਵੋ, ਇਸ ਬੰਦੇ ਨੇ, ਕਿਉਂਕਿ ਮੈਂ ਆਪ ਆੜਤੀਆ, ਉਦੋਂ ਮੈਂ ਕੋਈ ਸਿਆਸਤ ਦੇ ਵਿੱਚ ਕੋਈ ਬਹੁਤਾ ਸਰਗਰਮ ਨਹੀਂ ਹਾਂ, ਇਹਨੇ ਸਾਰੇ ਇੰਸਪੈਕਟਰਾਂ ਤੋਂ ਜਿਹੜੇ ਪਰਚੇਜ ਪਾਉਂਦੇ ਆ ਸਾਰਿਆਂ ਤੋਂ ਪੰਜ ਪੰਜ ਲੱਖ ਰੁਪਈਆ ਲਿਆ। ਤੇ ਉਹਨਾਂ ਇੰਸਪੈਕਟਰਾਂ ਨੇ ਪਹਿਲਾਂ ਉਹ ਰਿਸ਼ਵਤ ਇੱਕ ਰੁਪਈਆ ਤੋੜੇ ਦੀ ਲੈਂਦੇ ਹੁੰਦੇ ਸੀ ਜਿਹੜੇ ਪਰਚੇਜ ਪਾਉਂਦੇ ਆ। ਜਦੋਂ ਦੋ ਹਜ਼ਾਰ ਅਠਾਰਾਂ ਚ ਇਹਦੇ ਮੁੰਡੇ ਦਾ ਵਿਆਹ ਹੋਇਆ, ਆੜਤੀਏ ਇਸ ਗੱਲ ਦੇ ਗਵਾਹ ਆ, ਪੱਟੀ ਹਲਕੇ ਦੇ ਸਾਰੇ ਆੜਤੀਏ, ਇੰਸਪੈਕਟਰਾਂ ਨੇ ਤੋੜੇ ਦੀ ਰਿਸ਼ਵਤ ਢਾਈ ਰੁਪਈਏ ਕਰਤੀ, ਢਾਈ ਰੁਪਈਏ ਤੋੜਾ। ਤੇ ਜੇ ਇੰਸਪੈਕਟਰਾਂ ਨੂੰ ਪੁੱਛਿਆ ਕਿ ਪਿਛਲੇ ਸੀਜ਼ਨ ਇੱਕ ਰੁਪਈਆ ਲੈਂਦੇ ਹੋ, ਐਰਕਾ ਢਾਈ ਕਰਤੇ ਜੇ। ਉਦੋਂ ਮੈਂ ਵੀ ਵੋਟਾਂ ਇਹਨੂੰ ਹਰਮਿੰਦਰ ਗਿੱਲ ਨੂੰ ਪਾਈਆਂ ਸੀ। ਤੇ ਭਰਾਵੋ, ਮੈਂ ਵੀ ਇੰਸਪੈਕਟਰ ਨੂੰ ਕਿਹਾ ਵੀ ਪਿਛਲੇ ਸੀਜ਼ਨ ਇੱਕ ਰੁਪਈਆ ਲੈਂਦੇ ਹੋ ਤੁਸੀਂ ਰਿਸ਼ਵਤ ਦਾ, ਤੁਸੀਂ ਢਾਈ ਕਿਉਂ ਕਰਤੇ ਆ? ਤੇ ਉਹਨਾਂ ਨੇ ਇਹ ਗੱਲ ਦੱਸੀ ਕਿ ਪਹਿਲਾਂ ਐਮਐਲਏ ਜਿਹੜੇ ਆ ਉਹ ਕੋਈ ਰਿਸ਼ਵਤ ਇਸ ਤਰ੍ਹਾਂ ਵਿਆਹਾਂ ਤੇ ਪੈਸੇ ਨਹੀਂ ਮੰਗਦੇ, ਇਹਨੇ ਸਾਡੇ ਤੋਂ ਪੰਜ ਪੰਜ ਲੱਖ ਰੁਪਈਆ ਲਿਆ ਸੀ, ਰੁਪਈਏ ਦੇ ਢਾਈ ਰੁਪਈਏ ਕਰਤੇ ਆ। ਤੇ ਭਰਾਵੋ, ਉਹਦਾ ਸ਼ਿਕਾਰ ਮੈਂ ਵੀ ਹੋਇਆ, ਮੈਂ ਵੀ ਢਾਈ ਰੁਪਈਏ ਦਿੱਤੇ। ਮੈਨੂੰ ਮੇਰੇ ਕੋਲੋਂ ਵੀ ਜਿੰਨਾ ਮਾਲ ਤੁੱਲਾ, ਇਹ ਨਹੀਂ ਕਿ ਕੱਲੇ ਉਸੇ ਸੀਜ਼ਨ, ਹਰ ਸੀਜ਼ਨ ਇਸ ਤਰ੍ਹਾਂ ਹੁੰਦਾ ਰਿਹਾ, ਹਰ ਸੀਜ਼ਨ ਇਸੇ ਤਰ੍ਹਾਂ ਲੁੱਟ ਹੁੰਦੀ ਰਹੀ, ਹਰ ਸੀਜ਼ਨ ਇਸੇ ਤਰ੍ਹਾਂ ਪੈਸੇ ਲਏ ਜਾਂਦੇ ਰਹੇ। ਤੇ ਭਰਾਵੋ, ਇਹਨੇ ਪ੍ਰੀਮਿਕਸ ਪੈਣਾ ਆ। ਇਹ ਭਰਾਵੋ, ਇਹ ਸੜਕ ਦੀ ਗੱਲ ਦੱਸਾਂ, ਤਰਨਤਾਰਨ ਤੋਂ ਲੈ ਕੇ ਪੱਟੀ ਤੱਕ ਇਹ ਦੋ ਹਜ਼ਾਰ ਸੋਲਾਂ ਦੇ ਵਿੱਚ ਅਕਾਲੀ ਦਲ ਦੀ ਸਰਕਾਰ ਹੀ, ਆਦੇਸ਼ ਪ੍ਰਤਾਪ ਕੈਰੋਂ ਨੇ ਸੜਕ ਮਨਜ਼ੂਰ ਕਰਾਈ। ਚਲੋ, ਉਹਦਾ ਇੱਕ ਸਾਲ ਦਾ ਸਮਾਂ ਰਹਿੰਦਾ ਸੀ, ਉਹਦੇ ਸਾਲ 'ਚ ਉਹਦੇ ਕੋਲ ਕੰਮ ਨਾ ਕਰਾਇਆ ਗਿਆ। ਉਹਦੇ ਬਾਅਦ ਪੰਜ ਸਾਲ ਸਰਕਾਰ ਰਹੀ ਇਹਦੀ ਹਰਮਿੰਦਰ ਗਿੱਲ ਦੀ। ਤੁਹਾਨੂੰ ਪਤਾ ਆਪਣੀ ਸਰਕਾਰ 'ਚ ਆਪਾਂ ਇੱਥੋਂ ਰੁੱਖ ਪਟਾਏ ਆ। ਭਰਾਵੋ, ਸੜਕ ਜਿਹੜੀ ਠੇਕੇਦਾਰ ਨੂੰ ਠੇਕਾ ਦੇਤਾ ਗਿਆ, ਠੇਕੇਦਾਰ ਨੇ ਕੰਮ ਸ਼ੁਰੂ ਕਰਤਾ। ਜਿੱਥੇ ਆ ਕੇ ਸੜਕ ਦੇ ਵਿੱਚ ਰੁੱਖ ਸਨ, ਕਚਹਿਰੀ ਤੋਂ ਲੈ ਕੇ ਕੁੱਲਾ ਚੌਂਕ ਤੱਕ ਢਾਈ ਤਿੰਨ ਕਿਲੋਮੀਟਰ, ਉੱਥੋਂ ਭਰਾਵੋ ਠੇਕੇਦਾਰ ਨੇ ਕਿਹਾ ਵੀ ਪਹਿਲਾਂ ਰੁੱਖ ਪਟਾਓ, ਮਨਜ਼ੂਰੀ ਲਓ, ਕਿਉਂਕਿ ਮਨਜ਼ੂਰੀ ਤੇ ਸਰਕਾਰ ਨੇ ਲੈਣੀ ਸੀ, ਜਿਹੜਾ ਇੱਥੋਂ ਐਮਐਲਏ ਉਹਨੇ ਅਫਸਰਾਂ ਨੂੰ ਕਹਿ ਕੇ ਮਨਜ਼ੂਰੀ ਲੈਣੀ ਸੀ। ਭਰਾਵੋ, ਇਹਦੇ ਕੋਲ ਇੰਨੀ ਕੁ ਤਾਕਤ, ਇਹਦੀ ਇੰਨੀ ਕੁ ਔਕਾਤ ਆ, ਪੰਜ ਸਾਲ ਪੰਜ ਸਾਲ ਇਸ ਬੰਦੇ ਕੋਲ ਰੁੱਖ ਪੁੱਟਣ ਦੀ ਮਨਜ਼ੂਰੀ ਨਹੀਂ ਲਈ ਗਈ। ਤੁਹਾਡੇ ਭਰਾ ਨੇ ਸਰਕਾਰ ਬਣਦਿਆਂ ਹੀ ਪਹਿਲਾਂ ਪੰਜਾਬ ਸਰਕਾਰ ਤੋਂ ਪ੍ਰਪੋਜ਼ਲ ਬਣਾ ਕੇ ਸੈਂਟਰ ਨੂੰ ਭੇਜੀ। ਰੁੱਖ ਜੇ ਪੁੱਟਣੇ ਹੋਣ, ਉਹਦੀ ਮਨਜ਼ੂਰੀ ਸੈਂਟਰ ਸਰਕਾਰ ਤੋਂ ਲੈਣੀ ਪੈਂਦੀ ਆ, ਕੇਂਦਰ ਸਰਕਾਰ ਦੇ ਵਜ਼ੀਰ ਤੋਂ, ਕੇਂਦਰ ਸਰਕਾਰ ਦੇ ਮਹਿਕਮੇ ਤੋਂ ਲੈਣੀ ਪੈਂਦੀ ਆ। ਭਰਾਵੋ, ਪ੍ਰਪੋਜ਼ਲ ਬਣਾ ਕੇ ਭੇਜੀ ਸੈਂਟਰ ਗਵਰਨਮੈਂਟ ਕੋਲ।
ਸੈਂਟਰ ਗਵਰਨਮੈਂਟ ਦੇ ਵਾਤਾਵਰਨ ਮੰਤਰੀ, ਪ੍ਰਦੂਸ਼ਣ ਮੰਤਰੀ, ਜੰਗਲਾਤ ਮੰਤਰੀ ਦੇ ਸਾਈਨ ਹੋਏ, ਉਹਨਾਂ ਮਨਜ਼ੂਰੀ ਦਿੱਤੀ। ਉਹਦੇ ਬਾਅਦ ਫੇਰ ਫਾਈਲ ਕੈਬਨਿਟ ਚੋਂ ਉੱਥੋਂ ਹੋ ਕੇ ਫੇਰ ਪੰਜਾਬ ਦੀ ਕੈਬਨਿਟ ਚੋਂ ਮਨਜ਼ੂਰੀ ਮਿਲੀ। ਇਹਨਾਂ ਰੁੱਖਾਂ ਦਾ ਟੈਂਡਰ ਕੀਤਾ, ਰੁੱਖ ਵਢਾਏ, ਵੇਚੇ, ਸਰਕਾਰ ਦੇ ਖਜ਼ਾਨੇ 'ਚ ਪੈਸੇ ਜਮ੍ਹਾਂ ਹੋਏ। ਉਹਦੇ ਬਾਅਦ ਐਸਡੀਓ ਸਾਹਿਬ ਮੇਰੇ ਕੋਲ ਖੜੇ ਨੇ, ਪੰਜਾਹ ਦੇ ਕਰੀਬ ਖੰਭੇ ਸੀ ਦੋ ਸਾਈਡਾਂ ਤੇ, ਉਹ ਖੰਭੇ ਐਸਟੀਮੇਟ ਬਣਾ ਕੇ ਪੈਸੇ ਜਮ੍ਹਾਂ ਕਰਾ ਕੇ ਖੰਭੇ ਪਟਾਏ ਗਏ। ਉਹ ਮੁੜ ਕੇ ਠੇਕੇਦਾਰ ਨੂੰ ਸੱਦਿਆ, ਜਿਹੜੇ ਠੇਕੇਦਾਰ ਕੋਲ ਟੈਂਡਰ ਹੀ। ਭਰਾਵੋ, ਢਾਈਆਂ ਤਿੰਨਾਂ ਸਾਲਾਂ ਬਾਅਦ ਸੜਕ ਬਣਨ ਤੋਂ ਬਾਅਦ ਕੋਈ ਟੈਂਡਰ ਕਰ ਕੋਈ ਠੇਕੇਦਾਰ ਜ਼ਿੰਮੇਵਾਰ ਨਹੀਂ ਹੁੰਦਾ, ਕਿਉਂਕਿ ਸੜਕ ਦੇ ਪੈਸੇ ਆਇਆਂ ਨੂੰ ਦੋ ਹਜ਼ਾਰ ਸੋਲਾਂ ਤੋਂ ਲੈ ਕੇ ਅੱਜ ਚੌਵੀ ਚੜ ਗਿਆ, ਅੱਠ ਸਾਲ ਹੋ ਗਏ ਹੀ। ਅੱਠਾਂ ਸਾਲਾਂ ਬਾਅਦ ਤੇ ਕੋਈ ਗਰੰਟੀ ਵੀ ਨਹੀਂ ਹੁੰਦੀ। ਢਾਈਆਂ ਤਿੰਨਾਂ ਸਾਲਾਂ ਜਾਂ ਹੱਥ ਪੰਜਾਂ ਸਾਲਾਂ 'ਚ ਆਪਾਂ ਖਿੱਚ ਲਾਂਗੇ। ਅੱਠਾਂ ਸਾਲਾਂ ਬਾਅਦ ਉਹਨੂੰ ਸੱਦਿਆ ਠੇਕੇਦਾਰ ਨੂੰ, ਉਹਨੂੰ ਕਿਹਾ ਵੀ ਭਾਊ ਸੜਕ ਬਣਾ। ਉਹਨੇ ਕਿਹਾ ਹੁਣ ਮਟੀਰੀਅਲ ਬੜਾ ਮਹਿੰਗਾ ਹੋ ਗਿਆ, ਮੈਂ ਆਪਦੇ ਪੈਸੇ ਲੈ ਗਿਆ ਜਿੰਨਾ ਮੈਂ ਕੰਮ ਕੀਤਾ। ਭਰਾਵੋ, ਉਹਦੇ ਤੇ ਦਬਾਅ ਬਣਾਇਆ, ਉਹਦੇ ਤੇ ਦਬਾਅ ਬਣਾ ਕੇ ਉਹਨੂੰ ਕਿਹਾ ਤੈਨੂੰ ਸੜਕ ਬਣਾਉਣੀ ਪੈਣੀ ਆ, ਜੇ ਇਹਨੂੰ ਮਰਜ਼ੀ ਭੱਜ, ਜੇ ਤੂੰ ਇਹ ਸੜਕ ਨਾ ਬਣਾਈ ਤੈਨੂੰ ਬਲੈਕ ਲਿਸਟ ਕਰਾ ਦੇਣਾ, ਗਾਂਹ ਜ਼ਿੰਦਗੀ 'ਚ ਤੂੰ ਠੇਕਾ ਨਹੀਂ ਲੈ ਸਕਦਾ। ਅਗਲੇ ਦਿਨ ਲੁੱਕ ਪੈਣੀ ਆ, ਰਾਤ ਇਹ ਲਾਈਵ ਹੋ ਗਿਆ, ਸਿਆਸੀ ਫਾਇਦਾ ਲੈਣ ਲਈ ਲਾਈਵ ਹੋ ਗਿਆ ਤੇ ਲੁੱਕ ਤੇ ਪੈਣੀ ਪੈਣੀ ਰੂਟੀਨ 'ਚ। ਤੇ ਕਈ ਜਿਹੜੇ ਨਾਨ ਪੋਲੀਟੀਕਲ ਬੰਦੇ ਉਹ ਸਮਝਦੇ ਆ ਵੀ ਖਰੇ ਸੱਚੀ ਇਹ ਲਾਈਵ ਹੋਇਆ ਤੇ ਤਾਂ ਲੁੱਕ ਪੈ ਗਈ ਆ। ਜੇ ਇਹਦੇ ਲਾਈਵ ਹੋਣ ਨਾਲ ਲੁੱਕ ਪੈਂਦੀ ਆ, ਜੇ ਇਹਦੇ ਲਾਈਵ ਹੋਣ ਨਾਲ ਕੰਮ ਸੌਰਤੇ ਆ, ਤੇ ਭਰਾਵੋ ਇਹਨੂੰ ਲੈ ਜਾਓ ਆਪਦੇ ਘਰੇ, ਇਹ ਕੀਤਾ ਤੁਹਾਡੇ ਕੋਠੇ ਵੀ ਪੈ ਜਾਣੇ ਤੇ ਲਾਈਵ ਹੋਣ ਨਾਲ। ਹੈਂ ਆਈ ਉਹਦੇ 'ਚ ਫੇਰ ਵਾਧਾ ਕਰਾ ਕੇ ਮਨਜ਼ੂਰ ਕਰਾ ਕੇ ਉਹ ਸੜਕ ਚੌੜੀ ਕੀਤੀ। ਤਿੰਨ ਰਾਹ ਏਡਾ ਏਡਾ ਮੋਟਾ ਪ੍ਰੀਮਿਕਸ ਪਿਆ, ਤਿੰਨ ਰਾਹ ਵੇਖਿਆ ਕਿ ਨਹੀਂ ਵੇਖਿਆ ਤੁਹਾਂ? ਉਹ ਸੜਕ ਤੇ ਹੁਣ ਜਦੋਂ ਲੰਘਦੇ ਆ ਮੇਰੇ ਭਰਾ ਸੀਟੀਆਂ ਮਾਰਦੇ ਜਾਂਦੇ ਆ ਤੇ ਗੱਲਾਂ ਕਰਦਾ ਵੀ ਇਹ ਮੈਂ ਪਹਿਲਾਂ ਪਾਸ ਕਰਾਏ ਤੇ ਥੋੜੇ ਜਿਹੇ ਪੈਸੇ ਲਾਲਜੀਤ ਭੁੱਲਰ ਪਾਸ ਕਰਾਤੇ ਆ। ਤੂੰ ਪੰਜ ਸਾਲ ਸੁੱਤਾ ਰਿਹਾ, ਤੂੰ ਨਾ ਥੋੜੇ ਜਿਹੇ ਪੈਸੇ ਪਾਸ ਕਰਾਏ, ਤੂੰ ਸੁੱਤਾ ਰਿਹਾ ਪੰਜ ਸਾਲ। ਮੁੜ ਕੇ ਆਂਦਾ ਮੁੜ ਕੇ ਆਂਦਾ ਮੈਂ ਨਾ ਇਹ ਪੱਟੀ ਲਾਜ ਯੂਨੀਵਰਸਿਟੀ ਲੈ ਕੇ ਆਇਆ ਤੇ ਇਹ ਨਾ ਲਾਲਜੀਤ ਭੁੱਲਰ ਨੇ ਮੁੜ ਕੇ ਕੋਈ ਗ੍ਰਾਂਟ ਨਹੀਂ ਲਿਆਂਦੀ। ਭਰਾਵੋ, ਕੱਲੇ ਨੀਂਹ ਪੱਥਰ ਲਾਉਣ ਨਾਲ ਯੂਨੀਵਰਸਿਟੀਆਂ ਨਹੀਂ ਆਉਂਦੀਆਂ। ਇਹਨੇ ਯੂਨੀਵਰਸਿਟੀ ਦਾ ਨੀਂਹ ਪੱਥਰ ਤੇ ਰੱਖਤਾ, ਇੱਕ ਰੁਪਈਆ ਇਹਨੇ ਗ੍ਰਾਂਟ ਪਾਸ ਨਹੀਂ ਕਰਾਈ, ਇੱਕ ਰੁਪਈਆ ਵੀ। ਇਹਨੇ ਕਿਉਂ ਰੱਖਿਆ ਯੂਨੀਵਰਸਿਟੀ ਦਾ ਨੀਂਹ ਪੱਥਰ? ਕਿਉਂਕਿ ਦੋ ਹਜ਼ਾਰ ਬਾਈ ਦੀਆਂ ਵੋਟਾਂ ਨੇੜੇ ਆ ਗਈਆਂ ਸੀ, ਇਹਨੂੰ ਇਹੀ ਵੀ ਲੋਕ ਮੇਰੀਆਂ ਗੱਲਾਂ 'ਚ ਆ ਜਾਣਗੇ ਵੀ ਇੱਥੇ ਲਾ ਯੂਨੀਵਰਸਿਟੀ ਆ ਜਾਣੀ ਆ। ਇਹਨੂੰ ਕਹੋ ਜੇ ਇੱਕ ਰੁਪਈਆ ਵੀ ਬਜਟ ਇਹਨੇ ਆਪਦੀ ਸਰਕਾਰ 'ਚ ਪਾਸ ਕਰਾਇਆ, ਉਹ ਪੇਪਰ ਵਿਖਾਵੇ ਵੀ ਮੈਂ ਲਾ ਯੂਨੀਵਰਸਿਟੀ ਦਾ ਇੰਨਾ ਬਜਟ ਪਾਸ ਕਰਾਇਆ। ਕੱਲਾ ਸੰਗਮਰਮਰ ਦਾ ਨੀਂਹ ਪੱਥਰ ਲਾਉਣ ਨਾਲ ਨਹੀਂ ਯੂਨੀਵਰਸਿਟੀਆਂ ਬਣ ਜਾਂਦੀਆਂ, ਥੁੱਕ ਨਾਲ ਵੜੇ ਨਹੀਂ ਪੱਕਦੇ, ਤੇਲ ਚਾਹੀਦਾ ਵੜੇ ਪਕਾਉਣ ਲਈ। ਇਹਨੇ ਨੀਂਹ ਪੱਥਰ ਤੇ ਰੱਖਤਾ ਤੇ ਪੈਸੇ ਕਿੰਨੇ ਲਿਆਉਣੇ ਸੀ? ਇਹ ਆਂਦਾ ਲਾਲਜੀਤ ਭੁੱਲਰ ਇਹ ਯੂਨੀਵਰਸਿਟੀ ਨਹੀਂ ਬਣ ਦਿੰਦਾ। ਤੂੰ ਪੈਸੇ ਲਿਆ ਕੇ ਦਿੱਤੇ ਵੀ ਲਾਲਜੀਤ ਭੁੱਲਰ ਨੇ ਡੱਕਤਾ। ਉਸੇ ਤਰ੍ਹਾਂ ਭਰਾਵੋ, ਪੱਟੀ ਦੇ ਪਰਲੇ ਬੰਨੇ ਰੋਹੀ ਵਾਲਾ ਮੰਦਿਰ ਆ ਸ਼ਿਵਜੀ ਮਹਾਰਾਜ ਦਾ, ਹਰੀਹਰ ਰੋਹੀ ਮੰਦਿਰ। ਉੱਥੇ ਬਾਬਾ ਜੀ ਬੜੀ ਕਰਨੀ ਵਾਲੇ ਬਾਬਾ ਜੀ ਉੱਥੇ ਸੇਵਾ ਕਰਦੇ ਆ। ਇਹਨੇ ਉਹਨਾਂ ਦੀਆਂ ਵੋਟਾਂ ਲੈਣ ਲਈ ਵੀ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਵੋਟਾਂ ਲਾ ਕੇ ਆ ਗਈਆਂ, ਇਹਨੇ ਨੀਂਹ ਪੱਥਰ ਰੱਖਤਾ। ਇਹ ਆਂਦਾ ਉਹ ਵੀ ਸੜਕ ਲਾਲਜੀਤ ਭੁੱਲਰ ਨੇ ਡੱਕਤੀ ਆ, ਇਹਨੇ ਉਹ ਵੀ ਨੀਂਹ ਪੱਥਰ ਰੱਖਤਾ ਤੇ ਪੈਸਾ ਕੋਈ ਉਹਦਾ ਵੀ ਨਹੀਂ ਲਿਆਂਦਾ, ਬਜਟ ਕੋਈ ਉਹਦਾ ਵੀ ਨਹੀਂ ਲਿਆਂਦਾ, ਇੱਕ ਰੁਪਈਆ ਨਹੀਂ ਲਿਆਂਦਾ ਉਸ ਸੜਕ ਦਾ ਵੀ। ਨੀਂਹ ਪੱਥਰ ਤੂੰ ਰੱਖੀ ਗਿਆ, ਪੈਸਾ ਤੂੰ ਕੋਈ ਲਿਆਂਦਾ ਨਹੀਂ, ਗੱਲਾਂ ਤੂੰ ਕਰਦਾ, ਠੋਕਰਾਂ ਬੜੇ ਪਕਾਈ ਜਾਂਦਾ। ਹੁਣ ਇਹਦਾ ਇਰਾਦਾ ਵੀ ਜੋ ਬੋਲੀ ਜਾਵਾਂਗੇ ਲੋਕ ਮੰਨੀ ਜਾਣਗੇ। ਹੁਣ ਉੱਤੇ ਲੋਕ ਨਹੀਂ ਪੈਂਦੀ, ਪ੍ਰੀਮਿਕਸ ਨਹੀਂ ਪੈਂਦਾ। ਭਰਾਵੋ, ਮੈਂ ਤੁਹਾਨੂੰ ਇੱਥੇ ਦੱਸਾਂ, ਇਸ ਬੰਦੇ ਨੇ ਢੋਟੀਆਂ ਤੋਂ ਜਿਹੜਾ ਦੁੱਗਰੀ ਰੋਡ ਆ, ਉਹਦੇ ਪੈਸੇ ਕਢਾ ਕੇ ਹਰਮਿੰਦਰ ਗਿੱਲ ਖਾ ਗਿਆ। ਖਾ ਗਿਆ ਕਿ ਨਹੀਂ ਖਾ ਗਿਆ? ਦੱਸੋ, ਖਾ ਗਿਆ ਕਿ ਨਹੀਂ ਖਾ ਗਿਆ? ਅਸੀਂ ਆ ਗਈ ਦੇਖੋ, ਇਸ ਬੰਦੇ ਨੇ ਬਲੈਕਮੇਲ ਕਰਕੇ ਬਾਬਿਆਂ ਤੋਂ ਵੀ ਪੈਸੇ ਲਏ। ਇਹਨੇ ਪੈਸੇ ਲਏ, ਨਾਲੇ ਆ ਜਿਹੜਾ ਗੇਟ ਬਣਿਆ ਨਦੋਰ ਚੌਂਕ ਦੇ ਵਿੱਚ ਰੋਹੀ ਵਾਲੇ ਬਾਬੇ ਵਾਲਾ ਸ਼ਿਵਜੀ ਮਹਾਰਾਜ ਦਾ, ਇਹ ਗੇਟ ਵੀ ਉਹਨਾਂ ਬਾਬਿਆਂ ਤੋਂ ਪੈਸੇ ਲੈ ਕੇ, ਉਹ ਵੀਡੀਓ ਡਰਾ ਕੇ ਧਮਕਾ ਕੇ ਉਹ ਪੈਸੇ ਲੈ ਕੇ ਗੇਟ ਬਣਵਾਇਆ। ਬਣਿਆ ਗੇਟ ਕਿ ਨਹੀਂ? ਲਏ ਬਾਬਿਆਂ ਤੋਂ ਪੈਸੇ ਕਿ ਨਹੀਂ? ਹਾਂਜੀ, ਇਹਨੇ ਇਹਨੇ ਕੋਈ ਬਾਬਾ ਨਹੀਂ ਛੱਡਿਆ, ਕੋਈ ਗੁਰਦੁਆਰਾ ਨਹੀਂ ਛੱਡਿਆ, ਸਾਰਾ ਕੁਝ ਇਹਨੇ ਲਿਆ। ਭੱਟ ਸਾਹਿਬ ਪੱਟੀ ਬਿਧੀ ਚੰਦ ਪਾਤਸ਼ਾਹ ਦੀ ਚਰਨ ਛੋਹ ਪ੍ਰਾਪਤ ਧਰਤੀ, ਭੱਟ ਸਾਹਿਬ ਕਿੱਡਾ ਪਾਵਨ ਪਵਿੱਤਰ ਸਥਾਨ ਆ। ਉਹ ਬਾਬਿਆਂ ਦਾ ਆਪਸ ਦੇ ਵਿੱਚ ਦੋ ਭਰਾਵਾਂ ਦਾ ਮੈਟਰ ਹੀ, ਗੁਰੂ ਘਰ ਦਾ ਮਸਲਾ ਹੀ। ਉਹ ਬਾਬੇ ਆਪਸ ਵਿੱਚ ਬਹਿ ਕੇ ਜਾਂ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਹਿ ਕੇ ਹੱਲ ਕਰਾਉਂਦਾ, ਉਹ ਮੈਟਰ ਵੱਖਰਾ ਸੀ। ਹਰਮਿੰਦਰ ਸਿੰਘ ਗਿੱਲ ਨੇ ਡੀਐਸਪੀ ਨੂੰ ਸਣੇ ਬੂਟਾਂ ਦੇ ਭੇਜ ਕੇ, ਨਾਲ ਸਾਰੀ ਪੁਲਿਸ ਭੇਜ ਕੇ, ਗੋਲੀਆਂ ਚਲਾ ਕੇ ਭੱਟ ਸਾਹਿਬ ਤੇ ਕਬਜ਼ਾ ਕਰਾਇਆ। ਕਰਾਇਆ ਕਬਜ਼ਾ ਕਿ ਨਹੀਂ ਕਰਾਇਆ? ਨਾਲ ਬਾਬੇ ਗੁਰਬਚਨ ਸਿੰਘ ਤੇ ਝੂਠੀ ਐਫ ਆਈ ਆਰ ਦਰਜ ਕਰਾਈ, ਗੁਰੂ ਘਰ ਤੇ ਚੜ੍ਹਾਈ ਕੀਤੀ। ਕੀਤੀ ਕਿ ਨਹੀਂ ਭੱਟ ਸਾਹਿਬ ਇਹਨੇ ਚੜ੍ਹਾਈ? ਬੂਟਾਂ ਸਣੇ ਪੁਲਿਸ ਵਾੜੀ ਕਿ ਨਹੀਂ ਵਾੜੀ? ਹੱਥ ਖੜੇ ਕਰਕੇ ਦੱਸੋ ਯਾਰ। ਉਹਦੇ ਬਾਅਦ ਪੱਟੀ ਮੋੜ ਤੇ ਗੁਰਦੁਆਰਾ ਸਾਹਿਬ ਆ, ਉੱਥੇ ਵੀ ਇਹਨੇ ਬਾਬਿਆਂ ਦਾ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ, ਪੈਸੇ ਲੈ ਕੇ ਕਬਜ਼ਾ ਕਰਾਉਣ ਦੀ ਕੋਸ਼ਿਸ਼ ਕੀਤੀ। ਪੱਟੀ ਵੀ ਭੱਟ ਸਾਹਿਬ ਇਹਨੇ ਪੈਸੇ ਲੈ ਕੇ ਕਬਜ਼ਾ ਕਰਾਇਆ। ਤੇ ਭਰਾਵੋ, ਜਦੋਂ ਇਹਨੇ ਆਪਦੇ ਸਰਪੰਚ, ਇੱਕ ਜਿੰਮ ਦਾ ਮਾਲਕ ਹੀ, ਜਿੰਮ ਵਾਲਾ, ਉਹਦੇ ਨਾਲ ਇਹਦਾ ਪਰਿਵਾਰ ਕੀ ਗੁੱਲ ਖਲਾਉਂਦਾ ਰਿਹਾ। ਪਰ ਮੈਂ ਔਰਤ ਬਾਰੇ ਮਾੜਾ ਨਹੀਂ ਬੋਲਣਾ ਚਾਹੁੰਦਾ। ਜੇ ਫੇਰ ਪੰਗਾ ਲਊ, ਫਿਰ ਮੈਂ ਉਹ ਜਿੰਮ ਵਾਲੇ ਦਾ ਵੀ ਦੱਸ ਦੂੰ ਵੀ ਜਿੰਮ ਵਾਲੇ ਨਾਲ ਇਹਦਾ ਪਰਿਵਾਰ ਕੀ ਕਰਦਾ ਰਿਹਾ। ਤੂੰ ਬੜੀਆਂ ਵਧੀਕੀਆਂ ਕੀਤੀਆਂ, ਬੜੀਆਂ ਗੱਲਾਂ ਕੀਤੀਆਂ, ਆ ਜੱਟ ਤੈਨੂੰ ਲਲਕਾਰਦਾ, ਜਿੱਥੇ ਵੇਖਣਾ ਉਹ ਵੇਖ ਲਈ। ਤੈਨੂੰ ਇਹ ਹੀ ਮੇਰੇ ਕੋਲ ਤਾਕਤ ਆ, ਮੈਂ ਸਰਕਾਰ ਦੇ ਵਿੱਚ ਆ, ਮੈਂ ਮਾੜਾ ਨਹੀਂ ਬੋਲਣਾ। ਪਰ ਜਦੋਂ ਕਹਿੰਦੇ ਆ ਨਾ ਬੰਦਾ ਵਾਧਾ ਜਾਵੇ ਤੇ ਉਹਨੂੰ ਚੁੱਪ ਕਰਾਉਣ ਲਈ ਫਿਰ ਉਹਦਾ ਜਵਾਬ ਦੇਣਾ ਪੈਂਦਾ। ਜਾਂ ਜਿੱਥੇ ਮਰਜ਼ੀ ਵੇਖ ਲਈ, ਮੈਂ ਨਹੀਂ ਤੇਰੇ ਤੋਂ ਡਰਦਾ। ਤੇ ਜਿਹੜਾ ਤੂੰ ਕਹਿਣਾ ਨਾ ਵੀ ਮੈਂ ਅੱਤਵਾਦੀ ਆ, ਵੇਖੀਂ ਤੇਰਾ ਅੱਤਵਾਦੀ ਪੁਣਾ ਮੈਂ ਕਿਵੇਂ ਘੋੜੀ ਕਰਕੇ ਠੀਕ ਕਰਦਾ ਤੇਰਾ।
ਸਰਦਾਰ ਲਾਲਜੀਤ ਭੁੱਲਰ, ਸਰਦਾਰ ਲਾਲਜੀਤ ਭੁੱਲਰ।
ਹੁਣ ਸਮਾਂ ਬੜਾ ਹੋ ਗਿਆ, ਸਾਡੀ ਵੀ ਤਰੀਕ ਆ, ਮੈਂ ਤਰੀਕ ਤੇ ਜਾਣਾ। ਬਾਕੀ ਗੱਲਾਂ ਜਿਹੜੀਆਂ ਇਹਦੀਆਂ ਨਾ, ਉਹ ਮੈਂ ਤੁਹਾਨੂੰ ਜੇ ਨਾ ਨਾ ਗਿਆ, ਅਗਲੀ ਮੀਟਿੰਗ 'ਚ ਫੇਰ ਇਹਦੇ ਪੋਤਰੇ ਖੋਲੂ ਤੇ ਸਾਰੀਆਂ ਗੱਲਾਂ ਦੱਸੂ। ਇੰਨੀਆਂ ਬੇਨਤੀਆਂ ਨਾਲ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੱਲ੍ਹ ਦੀ ਰੈਲੀ ਦੇ ਵਿੱਚ ਪੱਟੀ ਮਾਹੀ ਪੈਲਸ ਦੇ ਵਿੱਚ ਜੋ ਗੱਲਾਂ ਬਾਤਾਂ ਹੋਈਆਂ, ਉਹ ਮੈਂ ਸਾਬਕਾ ਐਮਐਲਏ ਜਿਹੜਾ ਕਾਂਗਰਸ ਦਾ ਹਰਮਿੰਦਰ ਸਿੰਘ ਗਿੱਲ ਨੂੰ ਕਹੀਆਂ। ਉਹਦੇ ਵਿੱਚ ਮੇਰੇ ਭਰਾ ਨੇ, ਬਰਾਦਰੀਆਂ ਜਿੰਨੀਆਂ ਵੀ ਆ, ਉਹ ਸਾਰੇ ਮੇਰੇ ਭਰਾ ਮੇਰੇ ਪਰਿਵਾਰਾਂ ਦੀ ਤਰ੍ਹਾਂ ਹੈ। ਤੇ ਮੈਂ ਜੋ ਗੱਲ ਕਹੀ ਆ, ਉਹ ਸਾਬਕਾ ਐਮਐਲਏ ਹਰਮਿੰਦਰ ਸਿੰਘ ਗਿੱਲ ਨੂੰ ਕਹੀ, ਕਿਸੇ ਬਰਾਦਰੀ ਨੂੰ ਨਹੀਂ ਕਹੀ। ਤੇ ਜੇ ਕਿਸੇ ਨੂੰ ਲੱਗਦਾ ਮੇਰੇ ਭਰਾ ਨੂੰ, ਕਿਸੇ ਬਰਾਦਰੀ ਨੂੰ ਠੇਸ ਪਹੁੰਚੀ ਆ ਜਾਂ ਕਿਸੇ ਨੂੰ ਲੱਗਦਾ ਵੀ ਸਾਨੂੰ ਕਿਹਾ, ਤੇ ਮੈਂ ਸਿਰ ਨਿਵਾ ਕੇ ਮਾਫੀ ਮੰਗਦਾ। ਮੇਰਾ ਕੋਈ ਮਕਸਦ ਨਹੀਂ ਸੀ ਕਿਸੇ ਨੂੰ ਠੇਸ ਪਹੁੰਚਾਉਣ ਦਾ। ਇਹ ਲਗਭਗ ਇੱਕ ਸਾਲ ਹੋ ਗਿਆ ਸੀ, ਇਹ ਸਾਬਕਾ ਐਮਐਲਏ ਸਾਡੇ ਕਦੀ ਮੇਰੇ ਬੱਚਿਆਂ ਬਾਰੇ, ਕਦੀ ਮੇਰੇ ਬਾਰੇ ਨਜਾਇਜ਼ ਗੱਲਾਂ, ਜਿਹੜੀ ਕੋਈ ਗੱਲ ਹੈਗੀ ਨਹੀਂ, ਉਹ ਗੱਲਾਂ ਐਵੇਂ ਨਜਾਇਜ਼ ਕਰਦਾ ਸੀ। ਤੇ ਅਸਲ 'ਚ ਇਹਨੂੰ ਪੱਟੀ 'ਚ ਇਦਾਂ ਕਹਿੰਦੇ ਆ ਤਾਂ ਮੇਰੇ ਕੋਲ ਜਜ਼ਬਾਤੀ ਹੋ ਕੇ ਉਹ ਗੱਲਾਂ ਮੂੰਹੋਂ ਨਿਕਲ ਗਈਆਂ, ਪਰ ਮੈਂ ਫੇਰ ਹੱਥ ਜੋੜ ਕੇ ਮਾਫੀ ਮੰਗਦਾ ਆਪਦੇ ਭਰਾਵਾਂ ਤੋਂ। ਐਸਸੀ ਬਰਾਦਰੀਆਂ, ਬੀਸੀ ਬਰਾਦਰੀਆਂ, ਜਨਰਲ ਬਰਾਦਰੀਆਂ, ਜਿੰਨੇ ਵੀ ਭਾਈਚਾਰਿਆਂ ਦੇ ਭੈਣ ਭਰਾ ਨੇ, ਲੋਕ ਨੇ, ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਜੇ ਕਿਸੇ ਨੂੰ ਠੇਸ ਪਹੁੰਚੀ ਆ ਤੇ ਮੈਂ ਉਹਦੇ ਲਈ ਸਿਰ ਨਿਵਾ ਕੇ ਤੁਹਾਡੇ ਅੱਗੇ ਸਿਰ ਨਿਵਾਉਣਾ ਤੇ ਮਾਫੀ ਮੰਗਦਾ। ਇਸ ਗੱਲ ਨੂੰ ਆਪਾਂ ਇੱਥੇ ਹੀ ਛੱਡ ਦਈਏ, ਇਸ ਗੱਲ ਨੂੰ ਇੱਥੇ ਹੀ ਮੁਕਾ ਦਈਏ। ਮੇਰਾ ਕਿਸੇ ਨੂੰ ਠੇਸ ਪਹੁੰਚਾਉਣ ਦਾ ਕੋਈ ਮਕਸਦ ਨਹੀਂ ਸੀ। ਧੰਨਵਾਦ ਜੀ।